ਅਕਾਲ ਜੀ। ਅੱਜ ਦਾ ਪੈਰਾ ਰਚਨਾ ਹੈ ਜੀ, ਸਾਡੇ ਜੀਵਨ ਵਿੱਚ ਪੰਛੀ। ਪੰਛੀ ਕੁਦਰਤ ਦਾ ਅਨਮੋਲ ਧਨ ਹਨ। ਇਹ ਸਾਡੇ ਆਲੇ ਦੁਆਲੇ ਦੇ ਜੀਵ ਸੰਸਾਰ ਦਾ ਮਹੱਤਵਪੂਰਨ ਹਿੱਸਾ ਹਨ। ਇਹ ਆਪਣੀਆਂ ਵੰਨਗੀਆਂ ਰੰਗ ਉਡਾਰੀਆਂ ਅਤੇ ਸੁਰੀਲੀਆਂ ਆਵਾਜ਼ਾਂ ਨਾਲ ਸਾਡੇ ਵਾਤਾਵਰਨ ਨੂੰ ਬੇਹੱਦ ਸੁਆਦਲਾ ਅਤੇ ਰੋਚਕ ਬਣਾ ਦਿੰਦੇ ਹਨ। ਕਈ ਪੰਛੀ ਬਹੁਤ ਹੀ ਸੁੰਦਰ ਹਨ, ਜੋ ਕੁਦਰਤ ਦੀ ਆਭਾ ਨੂੰ ਚਾਰ ਚੰਨ ਲਗਾ ਦਿੰਦੇ ਹਨ। ਅਸੀਂ ਆਪਣੇ ਆਲੇ ਦੁਆਲੇ ਅਨੇਕਾਂ ਪੰਛੀਆਂ ਨੂੰ ਦੇਖ ਸਕਦੇ ਹਾਂ, ਜਿਹੜੇ ਆਪਣੇ ਰੰਗਾਂ ਵਿੱਚ ਆਕਾਰ ਕਰਕੇ ਹੀ ਵੱਖਰੇ ਨਹੀਂ ਹੁੰਦੇ, ਸਗੋਂ ਸੁਭਾਵਾਂ ਕਰਕੇ ਵੀ ਵੱਖਰੇ ਹੁੰਦੇ ਹਨ। ਇਹ ਆਮ ਕਰਕੇ ਰੁੱਖਾਂ ਜਾਂ ਛੱਤਾਂ ਵਿੱਚ ਤੀਲਿਆਂ ਦੇ ਘਰ ਬਣਾ ਕੇ ਰਹਿੰਦੇ ਹਨ। ਬਿਜੜੇ ਵਰਗਾ ਪੰਛੀ ਆਪਣਾ ਘਰ ਬਹੁਤ ਕਲਾਕਾਰੀ ਨਾਲ ਬਣਾਉਂਦਾ ਹੈ। ਪੰਛੀ ਆਪਣੇ ਘਰਾਂ ਵਿੱਚ ਜੋੜਿਆਂ ਦੀ ਸ਼ਕਲ ਵਿੱਚ ਰਹਿੰਦੇ ਹਨ ਅਤੇ ਮਾਦਾ ਪੰਛੀ ਬੱਚੇ ਪੈਦਾ ਕਰਨ ਲਈ ਅੰਡੇ ਦਿੰਦਾ ਹੈ। ਕਈ ਮਾਸਾਹਾਰੀ ਪੰਛੀ ਛੋਟੇ ਪੰਛੀਆਂ ਨੂੰ ਜਾਂ ਉਹਨਾਂ ਦੇ ਅੰਡਿਆਂ ਨੂੰ ਖਾ ਵੀ ਜਾਂਦੇ ਹਨ। ਪੰਛੀ ਆਮ ਕਰਕੇ ਦਾਣੇ, ਕੀੜੇ ਮਕੌੜੇ ਅਤੇ ਮਾਸ ਖਾਂਦੇ ਹਨ। ਬਹੁਤ ਸਾਰੇ ਪੰਛੀ ਮਨੁੱਖ ਦੇ ਮਿੱਤਰ ਹਨ, ਜਿਹੜੇ ਹਾਨੀਕਾਰਕ ਕੀੜਿਆਂ ਨੂੰ ਖਾ ਕੇ ਫਸਲਾਂ ਦਾ ਬਚਾਅ ਕਰਦੇ ਹਨ। ਗਿਰਝਾਂ ਮੁਰਦੇ ਪਸ਼ੂਆਂ ਨੂੰ ਖਾ ਕੇ ਮੁਕਾ ਦਿੰਦੀਆਂ ਹਨ। ਕਈ ਪੰਛੀ ਪ੍ਰਵਾਸੀ ਵੀ ਹੁੰਦੇ ਹਨ, ਜੋ ਮੌਸਮ ਦੇ ਬਦਲਣ ਨਾਲ ਹਜ਼ਾਰਾਂ ਮੀਲ ਉੱਡਦੇ ਹੋਏ ਸਾਡੇ ਇਲਾਕੇ ਵਿੱਚ ਸਥਿਤ ਕਿਸੇ ਝੀਲ ਕੰਢੇ ਆ ਕੇ ਉਤਰਦੇ ਅਤੇ ਸਾਡੇ ਜੀਵਨ ਵਿੱਚ ਰੋਮਾਂਚ ਅਤੇ ਰੰਗੀਨੀ ਪੈਦਾ ਕਰਦੇ ਹਨ। ਇਹ ਸੀ ਜੀ ਸਾਡਾ ਅੱਜ ਦਾ ਪੈਰਾ ਰਚਨਾ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।